ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ sharan boha। ਅੱਜ ਉਹਨਾਂ ਲਈ ਵੀਡੀਓ ਲੈ ਕੇ ਆਈ ਹੋਈ ਹਾਂ ਜਿਹੜੇ ਜਿਨ੍ਹਾਂ ਨੇ ਪ੍ਰੋਸੈਸ ਸਰਵਰ ਦੀਆਂ ਬਾਈ ਪੋਸਟਾਂ ਫਿਲ ਕੀਤੀਆਂ ਹੋਈਆਂ ਨੇਗੀਆਂ। ਸੋ ਉਹਨਾਂ ਦੇ ਵਿੱਚ ਇੱਕ ਬੱਚੇ ਦਾ ਕਮੈਂਟ ਆਇਆ ਹੋਇਆ ਸੀਗਾ, ਸ਼ਾਇਦ ਮੈਨੂੰ ਨਾਂ ਨਹੀਂ ਪਤਾ, ਵੀ ਸਰ ਲੋਕ ਅਦਾਲਤ ਬਾਰੇ ਦੱਸੋ, ਵੀ ਉਸ ਬਾਰੇ ਵੀ ਕੋਈ ਕੁਐਸਚਨ ਆ ਸਕਦਾ ਗਾ। ਸੋ ਮੈਂ ਮੈਨੂੰ ਚੰਗਾ ਲੱਗਿਆ, ਸੋ ਮੈਂ ਇਸ 'ਤੇ ਇੱਕ ਵੀਡੀਓ ਲੈ ਕੇ ਆਇਆ ਵੀ ਇੱਕ ਪ੍ਰੋਸੈਸ ਸਰਵਰ ਦਾ ਕੰਮ ਕੀ ਹੁੰਦਾ ਗਾ। ਬਹੁਤ ਸਾਰਿਆਂ ਦੇ ਕਮੈਂਟ ਆਏ ਸੀ ਵੀ ਇੰਟਰਵਿਊ ਦੇ ਵਿੱਚ ਕੀ ਕੀ ਸਵਾਲ ਪੁੱਛ ਸਕਦੇ ਨੇ। ਮੈਂ ਉਹ ਸਾਰੀ ਗੱਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਜੂੰਗਾ। ਪਹਿਲਾਂ ਆਪਾਂ ਗੱਲ ਕਰਨ ਲੱਗੇ ਹਾਂ, ਐਡਮਿਟ ਕਾਰਡ ਆ ਚੁੱਕੇ ਨੇ, ਜਿਨ੍ਹਾਂ ਦੇ ਐਡਮਿਟ ਕਾਰਡ ਨਹੀਂ ਡਾਊਨਲੋਡ ਹੋ ਰਹੇ, ਸੋ ਥੋੜ੍ਹੀ ਜਿਹੀ ਵੇਟ ਕਰ ਲਓ, ਸਬਰ ਕਰ ਲਓ, ਕਿਉਂਕਿ ਸਾਈਟ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ। ਫੋਰਗੇਟ ਦੀ ਆਪਸ਼ਨ ਵੀ ਨਹੀਂ ਕੰਮ ਕਰ ਰਹੀ ਕਈਆਂ ਲਈ ਅਤੇ ਕਈ ਵਾਰੀ ਕਰ ਵੀ ਰਹੀ ਹੈ। ਸੋ ਕਈਆਂ ਦੇ ਵੀ ਐਡਮਿਟ ਕਾਰਡ ਡਾਊਨਲੋਡ ਹੋ ਚੁੱਕੇ ਨੇ, ਕਈਆਂ ਦੇ ਨਹੀਂ ਹੋ ਰਹੇ। ਸੋ ਆਪਾਂ ਅੱਗੇ ਗੱਲ ਕਰਨ ਲੱਗੇ ਹਾਂ ਲੋਕ ਅਦਾਲਤ ਬਾਰੇ। ਕਾਨੂੰਨੀ ਸੇਵਾ ਅਥਾਰਟੀਜ਼ ਐਕਟ ਉੱਨੀ ਸੌ ਸਤਾਸੀ। ਸੋ ਜਿਹੜੀ ਇਹ ਲੋਕ ਅਦਾਲਤ ਬਣੀ ਹੋਈ ਹੈ, ਉਹਨਾਂ ਗਰੀਬ ਲੋਕਾਂ ਲਈ ਜਾਂ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਨ੍ਹਾਂ ਦੇ ਕੋਲੇ, ਠੀਕ ਹੈ, ਅਦਾਲਤ ਦੇ ਵਿੱਚ ਜਾਣ ਲਈ ਕੋਈ ਪੈਸਾ ਨਹੀਂ। ਕੋਈ ਅੱਜ ਕੱਲ੍ਹ ਦੇ ਲੋਕਾਂ ਦਾ ਜਿਹੜਾ ਇਨਸਾਫ ਉਹ ਬਹੁਤ ਮਹਿੰਗਾ ਹੋ ਗਿਆ, ਉਹਨਾਂ ਦੇ ਲਈ ਬਣੀ ਹੋਈ ਹੈ ਇਹ, ਕਿਉਂਕਿ ਉੱਥੇ ਸਾਨੂੰ ਫ੍ਰੀ ਇਨਸਾਫ ਮਿਲਦਾ ਗਾ। ਜੇ ਆਪਾਂ ਉੱਥੇ ਜਾ ਕੇ ਕੋਈ ਕੇਸ ਲੜਦੇ ਹਾਂ ਜਾਂ ਕੋਈ ਆਪਾਂ ਕੇਸ ਕਰਦੇ ਹਾਂ ਲੋਕ ਅਦਾਲਤ ਦੇ ਵਿੱਚ ਜਾ ਕੇ, ਸਰਕਾਰ ਆਪਾਂ ਨੂੰ ਫ੍ਰੀ ਵਕੀਲ ਪ੍ਰੋਵਾਈਡ ਕਰਵਾਉਂਦੀ ਹੈਗੀ ਆ, ਠੀਕ ਹੈ। ਸਰਕਾਰੀ ਫੀਸ ਹੁੰਦੀ ਹੈਗੀ ਜਿਹੜੀ ਥੋੜ੍ਹੀ ਮੋਟੀ, ਉਹੀ ਦੇਣੀ ਪੈਂਦੀ ਹੈ, ਹੋਰ ਕੁਛ ਨਹੀਂ ਕਰਵਾਉਣਾ ਪੈਂਦਾ ਆਪਾਂ ਨੂੰ। ਪ੍ਰਾਈਵੇਟ ਤੌਰ 'ਤੇ ਕੁਛ ਵੀ ਕਰਨ ਦੀ ਲੋਕ ਲੋੜ ਨਹੀਂ ਹੈ। ਇਹ ਲੋਕ ਅਦਾਲਤ ਜਿਹੜੀ ਬਣੀ ਸੀ, ਇਹ ਗਰੀਬ ਲੋਕਾਂ ਲਈ ਬਣੀ ਸੀ। ਹੁਣ ਤੁਸੀਂ ਸਮਝ ਚੁੱਕੇ ਹੋਵੋਗੇ। ਜੇ ਹੁਣ ਆਪਾਂ ਨੂੰ ਕੁਐਸਚਨ ਆਉਂਦਾ ਵੀ ਇਹ ਕਿਹੜੇ ਐਕਟ ਦੇ ਵਿੱਚ ਬਣੀ ਸੀ, ਤਾਂ ਆਉਂਦਾ ਇਹ ਉੱਨੀ ਸੌ ਸਤਾਸੀ ਦੇ ਐਕਟ ਵਿੱਚ ਬਣੀ ਸੀ। ਇਹ ਇਹ ਲੋਕ ਅਦਾਲਤ ਲਾਗੂ ਕਦੋਂ ਹੋਈ ਸੀ, ਕਦੋਂ ਚੱਲਣ ਲੱਗੀ ਸੀ? ਨੌ ਨੌ ਤਰੀਕ ਗਿਆਰ੍ਹਵਾਂ ਮਹੀਨਾ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਪਹਿਲੀ ਲੋਕ ਅਦਾਲਤ ਸਟਾਰਟ ਹੋਈ ਸੀਗੀ, ਠੀਕ ਹੈ। ਹੁਣ ਆਪਾਂ ਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਕਿਹਨਾਂ ਦੇ ਲਈ ਬਣੀ ਹੋਈ ਆ, ਵੀ ਜਿਹੜੇ ਲੋਕ, ਠੀਕ ਹੈ, ਆਰਥਿਕ ਤੰਗੀਆਂ ਕਾਰਨ ਕੋਈ ਮਹਿੰਗੇ ਵਕੀਲ ਨਹੀਂ ਲੈ ਸਕਦੇ ਹੈਗੇ, ਉਹਨਾਂ ਦੇ ਲਈ ਹੈ ਇਹ। ਮਤਲਬ ਕਿ ਉਹਨਾਂ ਨੂੰ ਲਗਭਗ ਸਰਕਾਰ ਵੱਲੋਂ ਫ੍ਰੀ ਸਾਰਾ ਕੁਛ ਪ੍ਰੋਵਾਈਡ ਕਰਵਾਇਆ ਜਾਂਦਾ, ਫ੍ਰੀ। ਜਿਨ੍ਹਾਂ ਦਾ ਕੋਈ, ਠੀਕ ਹੈ, ਕੋਈ ਕੇਸ ਚੱਲਦਾ ਜਾਂ ਕਿਸੇ ਨਾਲ ਕੋਈ ਧੋਖਾਧੜੀ ਹੋ ਗਈ, ਕਿਸੇ ਦਾ ਕੁਛ ਹੋ ਗਿਆ, ਕੋਈ ਕੇਸ ਕੁਛ ਵੀ ਲਾ ਲਓ, ਜੋ ਲੋਕ ਅਦਾਲਤ ਦੇ ਵਿੱਚ ਕੇਸ ਚੱਲਦੇ ਨੇਗੇ, ਠੀਕ ਹੈ, ਕੋਈ ਦਾਜ ਦਹੇਜ ਵਾਲਾ, ਕੋਈ ਭਰੂਣ ਹੱਤਿਆ ਵਾਲਾ, ਕੁਛ ਵੀ ਲਾ ਲਓ, ਸੋ ਉਹਨਾਂ ਦੇ ਲਈ ਇਹ ਜਿਹੜੀ ਲੋਕ ਅਦਾਲਤ, ਠੀਕ ਹੈ। ਸੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜਿਹੜਾ ਵੀ ਲੋਕ ਅਦਾਲਤ ਦਾ ਪ੍ਰਬੰਧਕ ਹੈ, ਇਸ ਟਾਈਮ 'ਤੇ ਕੌਣ ਕੌਣ ਚਲਾ ਰਿਹਾ। ਹੁਣ ਲੋਕ ਅਦਾਲਤ ਦੇ ਜਿਹੜਾ ਪ੍ਰਬੰਧਕ ਹੈ, ਉਹ ਜਿਹੜਾ ਜਸਟਿਸ ਹੈ, ਚੀਫ ਜਸਟਿਸ ਹੈ, ਉਹ ਸ਼ੀਲ ਨਾਗੂ ਜੀ ਹੈ। ਆਪਣੀ ਜਿਹੜੇ ਪੰਜਾਬ ਦੇ ਵਿੱਚ ਤੇਈ ਅਦਾਲਤਾਂ ਨੇਗੀਆਂ, ਜੋ ਜ਼ਿਲ੍ਹਾ ਜ਼ਿਲ੍ਹੇ ਦੇ ਕੋਰਟ ਨੇ, ਉਹਨਾਂ ਦਾ ਵੀ ਮਤਲਬ ਕਿ ਜਿਹੜਾ ਚੀਫ ਜਸਟਿਸ ਉਹ ਸ਼ੀਲ ਨਾਗੂ ਜੀ ਨੇ। ਲੋਕ ਅਦਾਲਤਾਂ ਦਾ ਵੀ ਪ੍ਰਬੰਧਕ ਹੈ ਜਿਹੜਾ ਮੇਨ ਚੀਫ ਜਸਟਿਸ ਹੈ, ਉਹ ਸ਼ੀਲ ਨਾਗੂ ਜੀ ਹੈ। ਹੁਣ ਲੋਕ ਅਦਾਲਤ ਦੇ ਜਿਹੜੇ ਚੇਅਰਮੈਨ ਜਸਟਿਸ ਉਹ ਐਸ਼ਵਾਨੀ ਕੁਮਾਰ ਮਿਸ਼ਰਾ ਜੀ ਨੇ, ਠੀਕ ਹੈ। ਲੋਕ ਅਦਾਲਤ ਦੇ ਜਿਹੜੇ ਸੈਕਟਰੀ, ਜਿਹਨੂੰ ਪੰਜਾਬੀ ਦੇ ਵਿੱਚ ਸਕੱਤਰ ਕਿਹਾ ਜਾਂਦਾ, ਉਹ ਨਵਜੋਤ ਕੌਰ ਨੇ। ਐਡੀਸ਼ਨਲ ਸੈਕਟਰੀ ਜਗਦੀਪ ਕੌਰ ਨੇ, ਠੀਕ ਹੈ। ਹੁਣ ਇਹ ਚਾਰ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਧਰ ਲਓ, ਠੀਕ ਹੈ, ਅਤੇ ਇਹਨਾਂ ਨੂੰ ਯਾਦ ਕਰ ਲਓ। ਕਈ ਵਾਰੀ ਕੁਐਸਚਨ ਆ ਜਾਂਦਾ ਵੀ ਚੀਫ ਜਸਟਿਸ ਕੌਣ ਹੈਗਾ ਲੋਕ ਅਦਾਲਤ ਦਾ, ਉਹ ਜਸਟਿਸ ਸ਼ੀਲ ਨਾਗੂ ਜੀ ਨੇ, ਠੀਕ ਹੈ। ਚੇਅਰਮੈਨ ਪਰਸਨ, ਜਿਹਨੂੰ ਆਪਾਂ ਚੇਅਰਮੈਨ ਪਰਸਨ ਨੇ, ਉਹ ਨੇ ਜਸਟਿਸ ਐਸ਼ਵਾਨੀ ਕੁਮਾਰ ਮਿਸ਼ਰਾ ਅਤੇ ਸੈਕਟਰੀ ਨਵਜੋਤ ਕੌਰ ਅਤੇ ਐਡੀਸ਼ਨਲ ਸੈਕਟਰੀ ਉਹ ਜਗਦੀਪ ਕੌਰ ਨੇ, ਠੀਕ ਹੈ। ਐਡੀਸ਼ਨਲ ਮਤਲਬ ਹੁੰਦਾ ਹੈ ਵਾਧੂ, ਵੀ ਜੇ ਕਈ ਵਾਰੀ, ਠੀਕ ਹੈ, ਨਵਜੋਤ ਕੌਰ ਨਹੀਂ ਆਪਣੇ ਹਾਜ਼ਰ ਹੁੰਦੀ ਆਪਣੇ ਕੰਮ 'ਤੇ, ਜਾਂ ਉਹਨੂੰ ਕੋਈ ਕੰਮ ਹੈ ਜਾਂ ਕੋਈ ਹੋਰ ਕੰਮ ਕਰ ਰਹੀ ਹੈ, ਤਾਂ ਉਸ ਦੀ ਜਗ੍ਹਾ 'ਤੇ ਕੰਮ ਕਰੂਗਾ ਐਡੀਸ਼ਨਲ ਸੈਕਟਰੀ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਅੱਗੇ ਚੱਲਦੇ ਹਾਂ, ਪ੍ਰੋਸੈਸ ਸਰਵਰ ਦੇ ਕੰਮ। ਹੁਣ ਜਿਹੜੀ ਆਪਣੀ ਪੋਸਟ ਹੈ ਪ੍ਰੋਸੈਸ ਸਰਵਰ ਦੀ, ਉਹਦੇ ਕੀ ਕੰਮ ਨੇ? ਪ੍ਰੋਸੈਸ ਸਰਵਰ ਦੇ ਕੰਮ ਆ ਗਏ। ਹੁਣ ਆਪਾਂ ਪ੍ਰੋਸੈਸ ਸਰਵਰ ਦਾ ਮੁੱਖ ਕੰਮ ਅਦਾਲਤੀ ਸੰਮਨ, ਠੀਕ ਹੈ, ਜਿਹੜੀ ਅਦਾਲਤ ਦੇ ਸੰਮਨ ਭੇਜਦੀ ਹੈ ਲੋਕਾਂ ਨੂੰ, ਨੋਟਸ ਅਤੇ ਹੋਰ ਕਾਨੂੰਨੀ ਡਾਕੂਮੈਂਟ ਸਹੀ ਵਿਅਕਤੀ ਤੱਕ ਪਹੁੰਚਾਉਣਾ ਹੁੰਦਾ ਹੈ। ਮਤਲਬ ਕਿ ਜਿਹੜੇ ਕੇਸ ਚੱਲ ਰਹੇ ਹੁੰਦੇ ਨੇ, ਉਹਨਾਂ ਦੇ ਸੰਮਨ ਜਾਂ ਉਹਨਾਂ ਦੇ ਨੋਟਸ, ਉਹਨਾਂ ਦੇ ਕੋਈ ਵੀ ਡਾਕੂਮੈਂਟ, ਕੋਈ ਕਾਗਜ਼ੀ ਲਿਖਤ ਲਿਖਿਆ ਹੁੰਦੀ ਹੈ, ਜੋ ਵੀ ਕੁਛ ਵੀ ਲਾ ਲਓ ਉਹ, ਠੀਕ ਹੈ, ਮਤਲਬ ਕਿ ਜਿਸ ਦਾ ਕੇਸ ਚੱਲ ਰਿਹਾ ਹੁੰਦਾ ਜਾਂ ਜਿੱਥੇ ਤੱਕ ਪਹੁੰਚਾਉਣੇ ਹੁੰਦੇ ਨੇ, ਉਹ ਪ੍ਰੋਸੈਸ ਸਰਵਰ ਦਾ ਕੰਮ ਹੁੰਦਾ। ਅਤੇ ਉਸਦੀ ਜਾਣਕਾਰੀ ਅਤੇ ਰਿਕਾਰਡ ਰੱਖਣਾ। ਜਿਵੇਂ ਹੁਣ ਕਿਸੇ ਦਾ ਕੇਸ ਚੱਲ ਰਿਹਾ, ਉਹਦਾ ਜਿਹੜਾ ਰਿਕਾਰਡ ਹੈ ਜਾਂ ਉਹਦੀਆਂ ਫਾਈਲਾਂ ਨੇ, ਉਹ ਸੀਰੀਅਲ ਵਾਈਜ਼ ਲਾਉਣਾ, ਉਹ ਸਾਰਾ ਪ੍ਰੋਸੈਸ ਸਰਵਰ ਦਾ ਕੰਮ ਹੁੰਦਾ। ਉਸ ਤੋਂ ਬਾਅਦ ਕਾਨੂੰਨ ਕਾਨੂੰਨ ਦੇ ਕੰਮਾਂ ਵਿੱਚ ਮਦਦ ਕਰਾਉਂਦਾ ਹੈ ਅਤੇ ਸੰਬੰਧਿਤ ਕੰਮਾਂ ਦੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਵੀ ਮਤਲਬ ਕਿ ਜਿਹੜੇ ਕਾਨੂੰਨ ਦੇ ਕੰਮ ਨੇ, ਠੀਕ ਹੈ, ਜਿਹੜੇ ਅਦਾਲਤ ਲੋਕ ਅਦਾਲਤ ਦੇ ਵਿੱਚ ਕੇਸ ਚੱਲ ਰਹੇ ਹੁੰਦੇ ਨੇ, ਉਹਨਾਂ ਨਾਲ ਮਦਦ ਕਰਾਉਂਦਾ ਗਾ, ਠੀਕ ਹੈ, ਸੰਬੰਧਿਤ ਕੰਮ ਜਿਹੜੇ ਵੀ ਜਿਹੜੇ ਵੀ ਉਹ ਕਰਦੇ ਨੇਗੇ, ਅਤੇ ਸਮੇਂ ਸਿਰ ਜਾਣਕਾਰੀ ਮਿਲ ਸਕੇ। ਵੀ ਜਿਵੇਂ ਹੁਣ ਮੰਨ ਲਓ ਕੋਈ ਕੇਸ ਚੱਲ ਰਿਹਾ, ਉਹਨਾਂ ਦਾ ਰਿਕਾਰਡ ਸਾਂਭ ਕੇ ਰੱਖਣਾ ਗਾ, ਤਾਂ ਵਕੀਲ ਕਹਿ ਦਿੰਦਾ ਫਲਾਣੇ ਨੰਬਰ ਵਾਲੀ ਫਾਈਲ ਲਿਆ, ਵੀ ਉਸ ਨੰਬਰ 'ਚ ਉਸਦਾ ਕੇਸ ਚੱਲ ਰਿਹਾ। ਉਹ ਜਾਂਦਾ ਅਤੇ ਜਦੋਂ ਉਹਨੇ ਸਾਂਭ ਕੇ ਰੱਖੀ ਹੁੰਦੀਆਂ ਨੇ, ਜਿਹੜਾ ਰਿਕਾਰਡ ਸਾਂਭਿਆ ਹੁੰਦਾ, ਉਹ ਫਟਾਫਟ ਜਾ ਕੇ ਲਿਆਉਂਦਾ, ਵੀ ਮਤਲਬ ਕੰਮ ਆਸਾਨੀ ਨਾਲ ਹੋ ਜਾਂਦਾ ਗਾ। ਵੀ ਨਹੀਂ ਉਹਦਾ ਸਾਰਾ ਜਿੰਨਾ ਵੀ ਕੰਮ ਹੈ, ਡਾਟਾ ਹੈ, ਜੋ ਵੀ, ਉਹ ਪ੍ਰੋਸੈਸ ਸਰਵਰ ਇੱਕ ਸਾਂਭ ਕੇ ਰੱਖਣ ਦੇ ਵਿੱਚ ਮਦਦ ਕਰਵਾਉਂਦਾ ਗਾ ਉਹ। ਉਸ ਤੋਂ ਬਾਅਦ।
ਜਿਹੜੇ ਪ੍ਰੋਸੈਸ ਪ੍ਰੋਸੈਸ ਸਰਵਰ ਦੇ ਕੰਮ ਆ ਗਏ, ਠੀਕ ਹੈ, ਅਦਾਲਤ ਦੇ ਕੰਮਾਂ ਦਾ ਰਿਕਾਰਡ ਸਾਂਭ ਕੇ ਰੱਖਣਾ, ਹਰ ਇੱਕ ਕੇਸ ਦੀ ਫਾਈਲ ਨੂੰ ਸਾਂਭ ਕੇ ਰੱਖਣਾ, ਅਦਾਲਤੀ ਸੰਮ ਸੰਮਨ, ਨੋਟਿਸ ਅਤੇ ਹੋਰ ਕਾਨੂੰਨੀ ਡਾਕੂਮੈਂਟ ਸਹੀ ਜਗ੍ਹਾ 'ਤੇ ਸਹੀ ਜਗ੍ਹਾ 'ਤੇ ਰੱਖਣਾ ਅਤੇ ਇਨਸਾਨ ਤੱਕ ਪਹੁੰਚਾਉਣਾ ਹੁੰਦਾ। ਅਦਾਲਤ ਦੇ ਜ਼ਰੂਰੀ ਡਾਕੂਮੈਂਟਾਂ ਨੂੰ ਇੱਕ ਅਦਾਲਤ ਤੋਂ ਦੂਜੀ ਅਦਾਲਤ ਤੱਕ ਪਹੁੰਚਾਉਣਾ ਹੁੰਦਾ। ਇਹ ਕੰਮ ਹੁੰਦੇ ਨੇ ਸਾਰੇ ਪ੍ਰੋਸੈਸ ਸਰਵਰ ਦੇ। ਹੋਰ ਵੀ ਕੰਮ ਬਹੁਤ ਸਾਰੇ ਹੁੰਦੇ ਨੇਗੇ। ਅਸਲ ਦੇ ਵਿੱਚ ਮੇਨ ਕੰਮ ਹੈ ਜਿਹੜਾ ਪ੍ਰੋਸੈਸ ਸਰਵਰ ਦਾ, ਉਹ ਇਹੀ ਹੁੰਦਾ ਹੈਗਾ। ਹਾਫ ਟਾਈਮ ਉਸਦਾ ਲਗਭਗ ਆਫਿਸ ਵਰਕ ਹੁੰਦਾ, ਹਾਫ ਟਾਈਮ ਉਸਦਾ ਕੰਮ ਮਤਲਬ ਲੋਕਾਂ ਤੱਕ ਸੰਮਨ, ਡਾਕੂਮੈਂਟ, ਕੁਛ ਵੀ, ਮਤਲਬ ਕਿ ਜਿਹੜੀਆਂ ਲੋਕ ਅਦਾਲਤ ਦੇ ਵਿੱਚ ਕੋਈ ਹੋਰ, ਮੰਨ ਲਓ ਕੋਈ ਪੋਸਟ ਆਫਿਸ ਦੇ ਵਿੱਚ ਜਾ ਕੇ ਕੋਈ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ, ਇੱਕ ਅਦਾਲਤ ਤੋਂ ਦੂਜੀ ਅਦਾਲਤ ਤੱਕ ਕੋਈ ਡਾਕੂਮੈਂਟ ਭੇਜਣੇ ਨੇ, ਜਾਂ ਕਿਸੇ, ਠੀਕ ਹੈ, ਜਿਹੜੇ ਸੰਮਨ ਹੁੰਦੇ ਨੇ ਜਦੋਂ ਭੇਜਦੇ ਨੇਗੇ, ਉਹ ਪ੍ਰੋਸੈਸ ਸਰਵਰ ਕਿਸੇ ਦੇ ਘਰ ਜਾਂਦਾ ਗਾ, ਉੱਥੇ ਜਾ ਕੇ ਉੱਥੋਂ ਉਹਦੀ ਰਿਪੋਰਟ ਲੈਂਦਾ, ਉਹਦੀ ਵੀ ਇਹ ਉਸ ਬੰਦੇ ਦੇ ਸਾਈਨ ਕਰਾਉਂਦਾ, ਉਹ ਵਾਪਸ ਆ ਕੇ, ਠੀਕ ਹੈ, ਜਿਸ ਅਦਾਲਤ ਦੇ ਵਿੱਚ ਜਿਸ ਜੱਜ ਕੋਲ ਕੇਸ ਚੱਲ ਰਿਹਾ ਉੱਥੇ ਜਮ੍ਹਾਂ ਕਰਵਾਉਣਾ। ਇਹ ਸਾਰੇ ਪ੍ਰੋਸੈਸ ਸਰਵਰ ਦੇ ਕੰਮ ਹੁੰਦੇ ਨੇਗੇ। ਕੋਈ ਕ੍ਰਿਮੀਨਲ ਕੇਸ ਹੋ ਸਕਦਾ ਹੈਗਾ, ਕੋਈ ਕਿਸੇ ਦਾ ਜ਼ਮੀਨ ਝਗੜੇ ਦਾ ਕੇਸ ਹੋ ਸਕਦਾ ਹੈਗਾ, ਕਿਸੇ ਦਾ ਦਾਜ ਦਹੇਜ ਦਾ ਕੇਸ ਹੋ ਸਕਦਾ, ਕਿਸੇ ਦਾ ਭਰੂਣ ਹੱਤਿਆ ਦਾ ਕੇਸ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਉਹ ਕੇਸ ਹੋ ਸਕਦਾ। ਉਹ ਪ੍ਰੋਸੈਸ ਸਰਵਰ ਦੁਆਰਾ ਹੀ ਸੰਮਨ ਉਹਨਾਂ ਦੇ ਘਰ ਤੱਕ ਪਹੁੰਚਾਏ ਜਾਂਦੇ ਹੁੰਦੇ ਨੇਗੇ। ਉਹ ਘਰ ਲੱਭਣਾ ਜਾਂ ਉਸਦੀ ਜਾਣਕਾਰੀ ਪ੍ਰਾਪਤ ਕਰਨਾ, ਉਹ ਬੰਦਾ ਕੀ ਕਰ ਰਿਹਾ ਹੈ, ਘਰੇ ਹੈ ਜਾਂ ਨਹੀਂ, ਉਹਦੇ ਲੋਕ ਲੱਗਿਆ, ਉਹ ਸਾਰੀ ਰਿਪੋਰਟ ਪ੍ਰੋਸੈਸ ਸਰਵਰ ਨੇ ਬਣਾਉਣੀ ਹੁੰਦੀ ਹੈ। ਉਸ ਤੋਂ ਬਾਅਦ ਇਹ ਸਾਰੀ ਇਨਫੋਰਮੇਸ਼ਨ ਅੱਗੇ ਜੱਜ ਨੂੰ ਜਾਂ ਲੋਕ ਅਦਾਲਤ ਦੇ ਵਿੱਚ ਜਿਸ ਕਿਤੇ ਵੀ ਜਮ੍ਹਾਂ ਕਰਾਉਣੀ ਹੁੰਦੀ ਹੈ, ਉਹ ਪ੍ਰੋਸੈਸ ਸਰਵਰ ਦਾ ਕੰਮ ਹੁੰਦਾ ਹੈ। ਸੋ ਇੰਨੀ ਕੁ ਆਪਾਂ ਵੀਡੀਓ ਲੈ ਕੇ ਆਏ ਹਾਂ ਪ੍ਰੋਸੈਸ ਸਰਵਰ ਦੀ। ਅਤੇ ਕਈ ਕਹਿ ਰਹੇ ਨੇ ਵੀ ਪ੍ਰੋਸੈਸ ਸਰਵਰ 'ਤੇ ਪੇਪਰ ਦੇ ਉੱਤੇ ਵੀਡੀਓ ਬਣਾਓ, ਨੋਟਸ ਤਿਆਰ ਕਰੋ। ਦੇਖੋ, ਇੰਨਾ ਟਾਈਮ ਨਹੀਂ ਹੁੰਦਾ ਹੈਗਾ ਹਰ ਇੱਕ ਕੋਲੇ। ਵੈਸੇ ਇਸ ਕੋਈ ਐਡਾ ਜ਼ਿਆਦਾ ਔਖਾ ਪੇਪਰ ਨਹੀਂ, ਕੋਈ ਪਟਵਾਰੀ ਲੈਵਲ ਦਾ, ਕੋਈ ਏ ਐਸ, ਕੋਈ D S, D C level ਦਾ ਪੇਪਰ ਨਹੀਂ ਹੈਗਾ। ਤੁਸੀਂ ਪੇਪਰ ਦੀ ਤਿਆਰੀ ਕਰ ਲਓ ਨੋਰਮਲ, ਜੋ ਜੋ ਚੀਜ਼ਾਂ ਹੁੰਦੀਆਂ ਨੇ, ਮੈਂ ਸਿਲੇਬਸ ਵੀ ਪਾ ਦਿੱਤਾ ਵੀ ਆਹ ਆਹ ਚੀਜ਼ਾਂ ਆਉਣਗੀਆਂ, ਉਹ ਪੜ੍ਹ ਲਓ, ਸਾਰਾ ਕੁਛ ਉਸੇ ਵਿੱਚੋਂ ਹੀ ਆਉਣਾ। ਬਾਕੀ ਪੇਪਰ ਦਾ ਪੈਟਰਨ ਚੇਂਜ ਵੀ ਹੋ ਸਕਦਾ। ਮੇ ਇਹ ਨਹੀਂ ਹੈਗਾ ਵੀ ਜੋ ਪੇਪਰ ਵਿੱਚ ਦਿਖਾ ਰਿਹਾ ਸੀਗਾ ਵੀ ਪਿਛਲੇ ਸਾਲ ਹੋਇਆ ਸੇਮ ਉਹੀ ਪੇਪਰ ਹੋਣਾ। ਇਸ ਵਾਰੀ ਹੋਰ ਵੀ ਹੋ ਸਕਦਾ ਕਿਸੇ ਹੋਰ ਤਰੀਕੇ ਨਾਲ, ਪਰ ਸਿਲੇਬਸ ਸੇਮ ਹੀ ਰਹਿਣਾ। ਉਹੀ ਅੱਠਵੀਂ ਲੈਵਲ ਦਾ ਉਹਨਾਂ ਨੇ ਲਿਖ ਕੇ ਪਾਇਆ, ਪੰਜਾਬੀ ਭਾਸ਼ਾ ਦਾ ਪੇਪਰ ਹੋਣਾ। ਸੋ ਆਪਦੀ ਤਿਆਰੀ ਕਰਦੇ ਰਹੋ। ਅਤੇ ਇੱਕ ਨਰਿੰਦਰ ਸਿੰਘ ਦੁੱਗਲ ਦੀ ਬੁੱਕ ਆਉਂਦੀ ਹੈ ਪੰਜਾਬੀ ਵਿਆਕਰਨ, ਪੱਚੀਵਾਂ ਐਡੀਸ਼ਨਲ ਚੱਲ ਰਿਹਾ, ਉਹ ਬੁੱਕ ਲੈ ਲਓ ਅਤੇ ਉਹ ਬੁੱਕ ਦੇ ਵਿੱਚ ਸਾਰੇ ਦਾ ਸਾਰਾ ਡਾਟਾ ਦਿੱਤਾ ਹੋਇਆ। ਸੋ ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਓ, ਅਤੇ ਕੱਲ੍ਹ ਨੂੰ ਆਪਾਂ ਹੋਰ ਨਵੀਂ ਕੋਈ ਵੀਡੀਓ ਲੈ ਕੇ ਆਵਾਂਗੇ ਅਤੇ ਪ੍ਰੋਸੈਸ ਸਰਵਰ ਰਿਲੇਟਿਵ। ਬਾਕੀ ਮੈਂ ਕੋਸ਼ਿਸ਼ ਕਰ ਰਿਹਾ ਇੱਕ ਪੂਰੀ ਦੀ ਪੂਰੀ ਵਿਆਕਰਨ ਸ਼ੋਰਟ ਦੇ ਵਿੱਚ ਵੀਡੀਓ ਬਣਾਵਾਂ ਮੈਂ ਜਲਦੀ ਤੋਂ ਜਲਦੀ, ਅਤੇ ਘੱਟੋ ਘੱਟ ਇੱਕ ਘੰਟੇ ਦੀ ਬਣ ਸਕਦੀ ਹੈਗੀ। ਮੈਂ ਉਹ ਤਿਆਰ ਕਰ ਹੀ ਰਿਹਾ, ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਮੈਂ ਉਹ ਪਾ ਦਿਆਂ। ਪੇਪਰ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਈਜ਼ੀ ਵੇ ਦੇ ਵਿੱਚ ਸਾਰਾ ਕੁਛ ਸਮਝਾ ਦੂੰਗਾ। ਬਾਕੀ ਮੈਂ ਐਸੇ ਵਗੈਰਾ, ਅਰਜੀ ਵਗੈਰਾ ਲਿਖਣ ਬਾਰੇ ਵੀ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਵੀਡੀਓ ਪਾ ਦੂੰਗਾ ਵੀ ਕਿੱਦਾਂ ਲਿਖਣੀ ਹੈ, ਕਿੱਦਾਂ ਕਿਵੇਂ ਕਰਨੀ। ਇੱਕ ਕਮੈਂਟ ਆਇਆ ਹੋਇਆ ਸੀਗਾ ਵੀ ਜਿਹੜੀ ਐਪਲੀਕੇਸ਼ਨ ਹੈ ਜਾਂ ਐਸੇ ਹੈਗਾ ਵੀ ਉਹ ਕਿਵੇਂ ਲਿਖਣਾ ਗਾ। ਜਿਹੜੀ ਐਪਲੀਕੇਸ਼ਨ ਹੈ, ਜਿਵੇਂ ਆਪਾਂ ਦਸਵੀਂ ਦੇ ਵਿੱਚ ਆਪਣੇ ਆਪਣੇ ਆਪ 'ਤੇ ਲਿਖਣੀ ਆ ਉਹ, ਵੀ ਮੈਂ ਇਸ ਸਕੂਲ ਦੇ ਵਿੱਚ ਪੜ੍ਹ ਰਿਹਾ ਜਾਂ ਮੈਂ ਇਹ ਮੇਲਾ ਦੇਖ ਕੇ ਆਇਆ, ਉਹਦਾ ਹਾਲ ਜੋ ਵੀ ਲਿਖਣਾ ਉਹ ਆਪਣੇ ਆਪ 'ਤੇ ਲਿਖਣਾ, ਨਾ ਕਿ ਵਾਰੀ ਵਾਰੀ ਪੁੱਛ ਰਹੇ ਨੇ ਵੀ ਉਹ ਕਿਸ ਨੂੰ ਡੈਡੀਕੇਟ ਕਰਨੀ, ਉਹ ਆਪਣੇ ਆਪ ਨੂੰ ਹੀ ਕਰਨੀ ਹੈ। ਜੇ ਤੁਹਾਡੇ ਮੰਮੀ ਡੈਡੀ ਨੂੰ ਐਪਲੀਕੇਸ਼ਨ ਲਿਖਣੀ ਹੈ ਤਾਂ ਤੁਸੀਂ ਆਪਣੇ ਮੰਮੀ ਡੈਡੀ ਨੂੰ ਹੀ ਕਰੋ। ਅਤੇ ਇੱਦਾਂ ਦੇ ਜਵਾਕਾਂ ਵਾਲੇ ਸਵਾਲ ਮੈਨੂੰ ਕਮੈਂਟ ਵੀ ਨਾ ਕਰੋ ਵੀ ਆਹ ਚੀਜ਼ ਐਵੇਂ ਆ ਜੀ, ਉਵੇਂ ਆ। ਜੋ ਤੁਸੀਂ ਸਮਝਦਾਰ ਹੋ, ਸਮਝ ਲਓ, ਕਈ ਚੀਜ਼ਾਂ ਆਪਣੇ ਆਪ ਹੀ ਸਮਝ ਲਿਆ ਕਰੋ। ਸੋ ਬਾਕੀ ਜੇ ਵੀਡੀਓ ਲੱਗੀ ਤਾਂ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ। ਆਪ ਸਾਰਿਆਂ ਦਾ ਧੰਨਵਾਦ, ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਸੋ ਬਾਕੀ ਮੈਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਪੂਰੇ ਦਾ ਪੂਰਾ ਮੈਂ ਪ੍ਰੋਸੈਸ ਸਰਵਰ ਦੇ ਵਰਕ ਬਾਰੇ ਮੈਂ ਪਾ ਰਿਹਾ, ਸੋ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਪੜ੍ਹ ਲੈਣਾ ਅਤੇ ਕਮੈਂਟ ਜ਼ਰੂਰ ਕਰਨਾ। ਮੈਂ ਜੋ ਮੈਂ ਲਿਖਿਆ ਹੈਗਾ, ਬਹੁਤ ਮਿਹਨਤ ਦੇ ਨਾਲ ਲਿਖਿਆ ਹੋਇਆ ਇਹ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਰਿਹਾ, ਸੋ ਤੁਸੀਂ ਪੜ੍ਹ ਲੈਣਾ ਪ੍ਰੋਸੈਸ ਸਰਵਰ ਦੇ ਕੰਮ, ਉਸ ਦੇ ਵਿੱਚ ਏ ਟੂ ਜ਼ੈਡ ਤੁਹਾਨੂੰ ਪਤਾ ਲੱਗ ਜੂਗਾ। ਸੋ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।